ਸਾਡੇ ਨਾਲ ਸਰਦਾਰ ਅਜੇਪਾਲ ਸਿੰਘ ਜੀ ਬਰਾੜ, ਪ੍ਰਧਾਨ Misl Satluj, ਉਹ ਨੇ। Misl Satluj ਪਿਛਲੇ 1.5 ਮਹੀਨੇ ਤੋਂ ਇਸ ਇਲਾਕੇ ਦੇ ਵਿੱਚ ਕੰਮ ਕਰ ਰਹੀ ਆ, ਚਾਹੇ ਉਹ ਹੜ੍ਹਾਂ ਦੇ ਵਿੱਚ ਬੋਟਸ ਰਾਹੀਂ ਆਪਾਂ ਸਮਾਨ ਵੰਡਿਆ ਹੋਵੇ, ਲੋਕਾਂ ਤੱਕ ਪਹੁੰਚ ਕੀਤੀ ਹੋਵੇ, ਚਾਹੇ ਉਹ ਹੜ੍ਹਾਂ ਤੋਂ ਬਾਅਦ ਫਿਰ ਲੋਕਾਂ ਤੱਕ ਰਾਸ਼ਨ ਦੀ, ਅਚਾਰ ਦੀ ਜਾਂ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਸੀ, ਫਿਰ ਪਹੁੰਚ ਕੀਤੀ ਆ, ਉਹ Misl Satluj ਨੇ ਕੀਤੀ। ਅੱਜ ਪ੍ਰਧਾਨ ਸਾਹਿਬ ਆਏ ਨੇ। ਪ੍ਰਧਾਨ ਜੀ, ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਜੀ। ਅੱਜ ਤੁਸੀਂ ਆਏ ਹੋ, ਇਲਾਕੇ ਦੇ ਵਿੱਚ ਆਏ ਹੋ, ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਦੋ ਘਰਾਂ ਦੀ ਨੀਂਹ ਵੀ ਰੱਖੀ ਆ ਨਿਸ਼ਕਾਮ ਸੇਵਾ ਵੱਲੋਂ ਤੇ ਮਿਸਲ ਨਾਲ ਆਪਣਾ ਸਹਿਯੋਗ ਵੱਲ ਕਰਕੇ। ਇੱਥੋਂ ਦੇ ਹਾਲਾਤ ਕੀ ਨੇ? ਲੋਕ ਤੁਹਾਨੂੰ ਸੁਣਦੇ ਨੇ ਬਹੁਤ, ਤੁਸੀਂ ਸੁਹਿਰਦ ਬੰਦੇ ਹੋ। ਕਿੱਦਾਂ ਦੇ ਮੁੜ ਵਸੇਬੇ ਵਾਸਤੇ ਕਿੱਦਾਂ ਦੇ ਪ੍ਰਬੰਧ ਹੋਣੇ ਚਾਹੀਦੇ ਹੈ, ਜਾਂ ਸਰਕਾਰਾਂ ਨੂੰ ਕਿੱਦਾਂ ਦੇ ਪ੍ਰਬੰਧ ਕਰਨੇ ਚਾਹੀਦੇ, ਜਾਂ ਜਿੰਨੀਆਂ ਵੀ ਸੰਸਥਾਵਾਂ ਇੱਥੇ ਆ ਰਹੀਆਂ ਨੇ ਉਹਨਾਂ ਨੂੰ ਕਿਸ ਤਰ੍ਹਾਂ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ, ਕਿਸ ਤਰ੍ਹਾਂ, ਕੀ ਤੁਹਾਨੂੰ ਮਹਿਸੂਸ ਹੋਇਆ ਜੀ?
ਮੁੱਢਲੀ ਜ਼ਿੰਮੇਵਾਰੀ ਤਾਂ ਇਹਨਾਂ ਕੰਮਾਂ ਦੀ ਸਰਕਾਰ ਦੀ ਹੁੰਦੀ ਆ ਨਾ, ਜੋ ਇੱਥੇ ਹਾਲਾਤ ਬਣੇ ਪਏ ਆ, ਉਹ ਸਰਕਾਰ ਨੂੰ ਵੇਖਣੇ ਚਾਹੀਦੇ ਹੈਗੇ ਆ। ਤੇ ਉਹਦੇ ਨਾਲ ਚਲੋ ਆਪਾਂ ਲੋਕ ਇੱਕ ਜ਼ਰੀਆ ਬਣ ਸਕਦੇ ਹੈਗੇ ਆ। ਤੇ ਸਰਕਾਰ ਤਾਂ, ਮੈਂ ਹੈਰਾਨ ਹੋ ਗਿਆ ਪਿੱਛੇ ਵੇਖ ਕੇ ਕਿ ਭਾਈ ਹਰਿਆਂ ਨੇ ਵੀ ਦੱਸਿਆ, ਆਪਣੀ ਮਿਸਲ ਵੱਲੋਂ ਵੀ ਕਈ ਥਾਂ ਸੇਵਾ ਕੀਤੀ ਗਈ, ਕਿ ਵੀ ਬੱਚਿਆਂ ਦੀਆਂ ਫੀਸਾਂ ਵੀ ਮਾਫ਼ ਨਹੀਂ ਹੋਈਆਂ, ਹਨਾ। ਮਤਲਬ ਇਹ ਤਾਂ ਕੋਈ ਪੈਸਾ ਥੋੜ੍ਹਾ ਵੰਡਣਾ ਸੀ, ਤੇ ਇੱਕ ਨੋਟੀਫਿਕੇਸ਼ਨ ਹੀ ਲਿਆਉਣੀ ਸੀਗੀ ਕਿ ਵੀ 10ਵੀਂ ਤੇ 12ਵੀਂ ਦੇ ਜਿਹੜੇ ਦਾਖਲਾ ਫੀਸ ਆ, ਉਹ ਮਾਫ਼ ਕਰਨੀ ਸੀਗੀ, ਉਹ ਵੀ ਨਹੀਂ ਕੀਤੀ ਗਈ। ਤੇ ਇਹ ਪਹਿਲੀ ਗੱਲ ਤਾਂ ਇਹ ਬਹੁਤ ਦੁਖਦਾਈ ਗੱਲ ਆ ਵੀ ਹੋਰ ਚੀਜ਼ਾਂ ਤਾਂ ਕੀ ਕਰਦੇ ਹੋਣਗੇ। ਤੇ ਜਿਵੇਂ ਹਾਲਾਤ ਆ, ਇਹਨਾਂ ਹਾਲਾਤਾਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਮਦਦ ਚਾਹੀਦੀ ਆ ਇਹਨਾਂ ਨੂੰ। ਤੇ ਇਹ ਬਾਕੀ ਜਿਹੜੀਆਂ ਸੰਸਥਾਵਾਂ ਹੈ, ਜਿਵੇਂ ਆਪਾਂ ਹੈ ਜਾਂ ਹੋਰ ਆ, ਉਹ ਤਾਂ ਸਮਝ ਲਓ ਜਿਵੇਂ ਤੁਸੀਂ ਲੋਕ ਕੰਮ ਕਰ ਰਹੇ ਹੋ ਜਾਂ ਹੋਰ ਇਹਨਾਂ ਨੂੰ ਦਿੱਕਤ ਆ, ਉਹਨਾਂ ਦਾ ਤੇ ਸੰਗਤ ਦੇ ਵਿਚਾਲੇ ਜ਼ਰੀਆ ਹੀ ਹੈਗੇ ਆ। ਇਹ ਤਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਗੁਰੂ ਮਹਾਰਾਜ ਨੇ ਜਿਵੇਂ ਆਪਾਂ ਨੂੰ ਆਪ ਬਖਸ਼ਿਸ਼ ਕਰਤੀ ਕਿ ਹਾਂ ਬਈ ਤੇਰੇ ਜ਼ਰੀਏ ਜਾਣਾ ਹੈ, ਠੀਕ ਹੈ ਨਾ। ਹੋਰ ਇਹਦੂੰ ਵੱਧ ਆਪਣੀ ਤਾਂ ਰੋਲ ਇੰਨਾ ਹੀ ਆ ਨਾ।
ਜੀ। ਹਾਂ ਜੀ। ਇੱਕ ਸਰ, ਜੀ, ਜੀ, ਹਾਂ, ਪੂਰਾ ਕਰੋ। ਮੈਂ ਤੁਹਾਨੂੰ ਇੱਕ ਚੀਜ਼ ਪੁੱਛਣਾ ਚਾਹੁੰਦਾ ਸਰ। ਦੇਖੋ, ਗੋਦ ਸ਼ਬਦ ਬਹੁਤ ਵੱਡਾ ਸ਼ਬਦ ਆ। ਗੋਦ ਦੇ ਮਾਇਨੇ ਕੀ ਨੇ? ਕਿਉਂਕਿ ਕਈ ਜਗ੍ਹਾ ਇਹ ਜਗ੍ਹਾ ਚੀਜ਼ਾਂ ਹੋਈਆਂ, ਕਈ ਆਂਹਦੇ ਵੀ ਅਸੀਂ ਆ ਜੀ ਆਹ ਪਿੰਡ ਗੋਦ ਲੈ ਲਿਆ ਜਾਂ ਆਹ ਘਰ ਗੋਦ ਲੈ ਲਿਆ, ਪਰ ਗੋਦ ਲੈ ਕੇ ਉਹ 'ਚ ਇੱਕ ਜਾਂ ਬੈੱਡ ਦੇ ਤਾ ਜਾਂ ਅਲਮਾਰੀ ਦੇ ਤੀ, ਉਹ ਘਰ ਦੀ ਲੋੜ ਪੂਰੀ ਨਹੀਂ ਹੁੰਦੀ ਗੀ। ਗੋਦ ਸ਼ਬਦ ਦੀ ਸਹੀ ਪਰਿਭਾਸ਼ਾ ਕੀ ਆ? ਕਿੱਦਾਂ ਦਾ ਅੱਗੇ ਕੰਮ ਹੋਣਾ ਚਾਹੀਦਾ, ਜਾਂ ਇੱਦਾਂ ਦੇ ਕਈ ਬੰਦੇ ਕੰਮ ਕਰ ਰਹੇ ਨੇ, ਉਹ ਕਿਵੇਂ ਹੋਣਾ ਚਾਹੀਦਾ ਜੀ?
ਦੇਖੋ, ਆਪਾਂ ਕਿਸੇ ਸੰਸਥਾ ਦਾ ਜਾਂ ਕਿਸੇ ਦਾ ਨਾਂ ਤਾਂ ਨਹੀਂ ਲਵਾਂਗੇ, ਪਰ ਜਦੋਂ ਇਹ ਹੜ੍ਹ ਹਲੇ ਚੱਲਦੇ ਪਏ ਸੀਗੇ, ਉਦੋਂ ਇੱਥੇ ਬਹੁਤ ਲੋਕਾਂ ਨੇ, ਸ਼ਖਸੀਅਤਾਂ ਨੇ ਵੀ ਤੇ ਸੰਸਥਾਵਾਂ ਨੇ ਵੀ, ਉਹਨਾਂ ਨੇ ਇਹ ਕਿਹਾ ਕਿ ਹਾਂ, ਅਸੀਂ ਆਹ ਗੋਦ ਲੈ ਲਿਆ ਨਾ। ਹੁਣ ਸ਼ਬਦ ਜਦੋਂ ਗੋਦ ਆਉਂਦਾ, ਉਦੋਂ ਆਪਾਂ ਸਮਝ ਲਓ ਉਹਦੇ ਵਾਲੀ ਵਾਰਸ ਬਣ ਜਾਂਦੇ ਹਾਂ ਨਾ, ਮਤਲਬ ਉਹਦਾ ਪਾਲਣ ਪੋਸ਼ਣ ਪੂਰੇ ਦੀ ਜ਼ਿੰਮੇਵਾਰੀ ਲੈ ਲਏ। ਬਹੁਤ ਵੱਡਾ ਸ਼ਬਦ ਆ ਨਾ, ਜਦੋਂ ਕਿਸੇ ਦੇ ਜ਼ਿਹਨ 'ਚ ਆਉਂਦਾ, ਉਹਨਾਂ ਲੋਕ ਪਿੰਡ ਵਾਲਿਆਂ ਦੇ ਜਾਂ ਬਾਹਰ ਆਉਂਦਾ ਹੋਊਗਾ, ਉਹਦਾ ਮਤਲਬ ਹੁੰਦਾ ਹੋਊਗਾ ਕਿ ਵੀ ਹੁਣ ਇਹਨਾਂ ਨੂੰ ਕਿਸੇ ਹੋਰ ਚੀਜ਼ ਦੀ ਲੋੜ ਕਿਤੋਂ ਵੀ ਨਹੀਂ ਪੈਣੀ, ਹੈ ਨਾ। ਜੀ, ਜੀ। ਜਿਵੇਂ ਕਿ ਵੀ ਆਪਾਂ ਉਹਦੇ ਸਮਝ ਲਓ ਮਾਈ ਬਾਪ ਹੀ ਬਣ ਗਏ ਦੁਬਾਰਾ ਦੂਜੇ, ਹੈ ਨਾ। ਜੀ, ਜੀ। ਤੇ ਉਹ ਸ਼ਬਦ ਦੀ ਨਾ ਮਤਲਬ ਯੂਟੀਲਾਈਜੇਸ਼ਨ ਕਹਿ ਲਓ ਜਾਂ ਵੀ ਦੁਰਵਰਤੋਂ ਹੋਈ ਆ।
ہن آپاں بورڈ وی لگے ویکھے آ، لوکی دس وی رہے آ کہ اوہناں نوں اوہ دو چار چیزاں دے کے اوہ گود والی رسم تاں پوری کرتی۔ ہن اوہ وچارے کہہ لو وی بچے اناتھ ورگے پھردے ہیگے آ۔ تے سگوں جیہڑے اوہ بورڈ لگے وے آ، اوہ اپنے ورگے نوں وی، جیویں تسیں ہن جاندے او، تہانوں جے صحیح پتہ نہ ہووے، تسیں کہو گے، "لے بھائی، اس گھر نوں یا اس پنڈ نوں تاں سارا کجھ ملدا پیا، آپاں کسے ہور نوں پہنچائیے۔" سو ایہہ درورتوں جیہڑی ہوئی آ، ایہدے توں آپاں نوں پرہیز کرنا چاہیدا۔ ایہدا گریز کرو کہ جے تسیں گود ورگا شبد نہ ورتو، تسیں ایہہ کہو وی اسیں اینی کو سہائتا اس تھاں تے کرواواں گے۔ ہن جے فریج تے بجلی ٹھیک کر کے، بجلی دا سامان ٹھیک کر کے گود تاں پورا نہیں ہوندا۔ ایتھے تاں گھر ختم ہوئے پئے آ، اوہناں نوں اگلے 5-6 مہینے، سال اوہناں دا مڑ وسیبا کرنا اے۔ فیر زمین واہنی اے، زمین دے اتے وی جیویں اوہ اوتھے پچھے اک پنڈ چ اوہنے دسیا کہ وی سانوں تھوڑا جیہا ڈیزل ملیا، اوہدے چوں کہندے وی چھٹا دے کے اسیں نبیڑ داں گے کم، ہے نا۔ ایہہ گل نہ کیتی جاوے، ایہہ جیہڑی صرف پبلسٹی واسطے نہ کیتا جاوے، چاہے گھٹ کم کر لو، تھوڑا کر لو، یا سپیسیفک ہو جاؤ کہ ہاں وی اسیں تاں آہ سیوا کر رہے ہاں، وی ایہہ چاہے جنے کو ایریے ساڈے توں کیتی جا سکی کراں گے۔ کوئی مجبوری نہیں کسے دی، کوئی توں دھکے نال نہیں کوئی لے کے آ رہیا۔
اپنی اوہ مثل نے یا ساڈے تیکر کوئی پہنچ کردا سیگا، اسیں آہی کہندے سی، بھائی ساڈی سمرتھا اینی اے تے اسیں اینا ای کر سکدے آں۔ اسیں ایہی کر رہے آں۔ سر، تہاڈا بہت بہت دھنواد، تسیں اپنے رجھیویاں چوں ٹائم کڈھ کے اج فیر پہنچے او، بہت بہت دھنواد جی۔